ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ 'ਚ ਚੱਲਦਾ ਹੈ ਇਹ ਜਿਹੜਾ ਆਪਰੇਸ਼ਨ ਹੈ ਬੇਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਨਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਕਿ ਵੀ ਜਿੰਨੇ ਵੀ ਵਹੀਕਲਸ ਆਉਂਦੇ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ ਉਹਨਾਂ ਨੂੰ ਆਪਾਂ ਚੈੱਕ ਕਰੀਦਾ ਇਹ ਜਿਹੜਾ ਹੁਣ ਆਪਰੇਸ਼ਨ ਆਪਰੇਸ਼ਨ ਸੀਲ 10 ਹੈ ਇਹ ਪਠਾਨਕੋਟ 'ਚ ਮੈਂ ਚੱਕੀਪੁਰ ਨਾਕੇ ਤੇ ਖੜਾ ਹਾਂ ਇਸ ਤਿੱਕੇ ਨਾਲ ਹੀ ਪੂਰੇ ਪਠਾਨਪੁਰ ਚ 8 ਨਾਕੇ ਲਗਾਏ ਗਏ ਆ 3 ਸਿਟੀ ਸਬਡਿਵੀਜ਼ਨ ਚ 10 ਜਿਹੜੇ ਲਗਾਏ ਗਏ ਰੂਰਲ ਸਬਡਿਵੀਜ਼ਨ ਚ 2 ਧਾਰ ਸਬਡਿਵੀਜ਼ਨ ਚ ਤੋਂ ਟੋਟਲ 8 ਜਿਹੜੇ ਆਪਣੇ ਇੰਟਰ ਸਟੇਟ ਪਬਲਿਕ ਇੰਟਰ ਡਿਸਟ੍ਰਿਕਟ ਨਾਕੇ ਆ ਉਹਨਾਂ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਅੱਗੇ ਵੀ ਤੁਹਾਨੂੰ ਬਰੀਫ ਕੀਤਾ ਮੇਨ ਉਦੇਸ਼ ਇਹ ਹੀ ਆ ਕਿ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ ਉਹਨੂੰ ਆਪਾਂ ਚੈੱਕ ਕਰਨੇ ਆ ਤੇ ਉਹਦੇ ਉੱਪਰ ਜਿਹੜੀ ਬੰਦ ਦੀ ਕ ਕਿੰਨੀ ਜੀ ਰਿਕਵਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ 1 ਵਜੇ ਤੱਕ ਚੱਲਣਾ ਉਹਦੇ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ ਉਹ ਤੁਹਾਡੇ ਨਾਲ ਸ਼ੇਅਰ ਕਰਤੀ ਜਾਊਗੀ। ਇਕ ਨਾਕੇ ਤੇ ਘੱਟੋ ਘੱਟ ਆਪਾਂ 8-8 ਮੁਲਾਜ਼ਮ ਰੱਖੇ ਹੈ ਜੀ ਤੇ ਇਦਾਂ ਹੀ ਪੂਰੇ ਜ਼ਿਲ੍ਹੇ 'ਚ ਜਿਹੜਾ ਚੱਲ ਰਿਹਾ ਹੈ। ਅਰਜੋਨਿੰਗ ਸਟੇਟ ਦੇ ਵਿੱਚ ਸਿਰ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਰਚ ਵੀ ਚੱਲ ਰਹੀ ਹੈ ਜੀ ਹੈ। ਇਸ ਨੂੰ ਲੈ ਕੇ ਕੀ ਕੀਤਾ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲਾਸਟ ਨਾਈਟ ਲਾਸਟ ਲਾਸਟ ਡੇ ਮਤਲਬ ਜਿਹੜਾ ਇੱਕ ਇਨਕਾਊਂਟਰ ਕੰਟੈਕਟ ਸਟੈਬਲਿਸ਼ ਹੋਇਆ ਸੀ ਮਿਲਿਟੈਂਟਸ ਨਾਲ ਜੀਐਨਕੇ ਪੁਲਿਸ ਦਾ ਕਟੂਆ ਡਿਸਟ੍ਰਿਕਟ ਚ ਜਿਹੜਾ ਉਹ ਇਨਕਾਊਂਟਰ ਸੀ ਉਹ ਚੱਲ ਰਿਹਾ ਸੀ ਤੇ ਉਹਦੇ ਬਾਅਦ ਆਪਾਂ ਕੱਲ ਨਾਈਟ 'ਚ ਹੀ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨਸ ਦੇ ਕੇ ਨਾਈਟ 'ਚ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ ਇਹਦੇ ਵਿੱਚ ਸੈਕੰਡ ਲਾਈਨ ਨੂੰ ਡਿਫੈਂਸ ਦੇ ਨਾਕੇ ਆ ਜਿਹੜੇ ਜੀਐਨਕੇ ਨੂੰ ਕਟੂਆ ਡਿਸਟ੍ਰਿਕਟ ਟੱਚ ਕਰਦਾ ਉਹ ਬਲੇ ਜਿਹੜੇ ਏਰੀਆਜ਼ ਆ ਖਾਸ ਕਰ ਬਮਿਆਲ ਦਾ ਏਰੀਆ ਨਰੋਡ ਜੈਮਲ ਸਿੰਘ ਦਾ ਏਰੀਆ ਤਾਰਾਗੜ ਦਾ ਏਰੀਆ ਇਧਰੋਂ ਮਾਧਪੁਰ ਦਾ ਏਰੀਆ ਉਪਰੋਂ ਧਾਰ ਦਾ ਏਰੀਆ ਇਹ ਸਾਰੇ ਏਰੀਆ ਜਿਹੜਾ ਆਪ ਇਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ ਟੀਮਸ ਸਪੈਸ਼ਲ ਕਯੂਆਰਟੀਜ਼ ایਆਰਵੀ ਵਾਹਨ ਸਾਰੇ ਐਸਐਚਓ ਜੀਓ ਸਾਹਿਬਾਨ ਜਿਹੜੇ ਉਹ ਬਾਹਰ ਆਊਟ ਸੀ ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਆ ਤੇ ਉਸ ਇਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ 'ਚ ਅਲਰਟ ਜਿਹੜਾ ਸਟੈਬਲਿਸ਼ ਆਪਣਾ ਅਲਰਟ ਕਰਕੇ ਰੱਖਿਆ ਹੈ ਐਸਐਸਪੀ ਸਾਹਿਬ ਨੇ ਸਰਵੋਤੇ ਬੜੀ ਸਖਤ ਡਾਇਰੈਕਸ਼ਨ ਦਿੱਤੀ ਹੈ ਕਿ ਵੀ ਆਪਾਂ ਕੱਲੀ-ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਆ ਉਹ ਚੈਕਿੰਗ ਕਰਨੀ ਹੈ ਹਰ ਇੱਕ ਨਾਕੇ ਤੇ ਜਿਹੜੀ ਇਹ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ ਪੰਜਾਬ ਦੇ ਅੰਦਰ ਗੁਲੀਆਂ ਤੇ ਸਰ ਨਸ਼ਾ ਤਸਕਰਾਂ ਨਸ਼ੇ ਦੇ ਵਪਾਰੀਆਂ ਦੀ ਜਿੱਦਾਂ ਪ੍ਰਾਪਰਟੀ ਡਿਮੋਲਿਸ਼ ਕੀਤੀ ਜਾ ਰਹੀ ਹੈ ਪਠਾਨਕੋਟ ਜ਼ਿਲ੍ਹੇ ਚ ਵੀ ਕੋਈ ਐਸੀ ਪ੍ਰਾਪਰਟੀ ਸੀਤਾਂ ਜਿੱਥੇ ਵੱਲ ਇੰਸਪੈਕਟਰ ਵੀ ਆਰਡਰਾਂ ਦੇ ਜੀ ਜਿਹੜਾ ਡੈਮੋਲੇਸ਼ਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਨਾਲ ਕਨਸਰਨਡ ਹੈ ਜੀ ਤੇ ਬਾਕੀ ਜਿਹੜੀ ਸਾਡੇ ਵੱਲੋਂ ਰეკਮੈਂਡੇਸ਼ਨ ਜਾਂਦੀਆਂ ਜਾਂ ਸਾਡੇ ਵੱਲੋਂ ਡਿਸਕਸ਼ਨ ਪੁਆਇੰਟਸ ਨਾਲ ਹੋਏ ਆ ਐਸਐਸਪੀ ਸਾਹਿਬ ਦੇ ਥਰੂ ਬਾਕੀ ਦੇ ਉੱਪਰ ਜਿਹੜਾ ਡਿਸੀਜਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਲੈਣ ਸਰ ਕਿਹ ਜੀ ਤੁਹਾਡਾ ਪੁਆਇੰਟ ਬਿਲਕੁਲ ਵੈਲਿਡ ਹੈ ਕਈ ਜਗ੍ਹਾ ਤੇ ਸੀਸੀਟੀਵੀ ਜਿਹੜੇ ਆ ਉਹ ਬਾਰ ਬਾਰ ਖਰਾਬ ਹੋ ਜਾਂਦੇ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਣਾ ਜਿਹੜੇ ਕੈਮਰਾਜ਼ ਆ ਦੇਖੋ ਇਹਦੇ ਚ ਲਾਈਟ ਫਲਕਚੁਏਸ਼ਨ ਕਈ ਵਾਰ ਹੋ ਜਾਂਦੀ ਆ ਉਹਦੇ ਨਾਲ ਦਿੱਕਤ ਕੀ ਹੁੰਦਾ ਕਿ ਜਦੋਂ ਲਾਈਟ ਫਲਕਚੁਏਟ ਕਰਦੀ ਹੈ ਕੈਮਰੇ ਦੇ ਜਿਹੜੇ ਸੈਂਸਰਸ ਵਗੈਰਾ ਸੈਂਸਟਿਵ ਹੁੰਦੇ ਆ ਤੇ ਇਹਨਾਂ ਦੀ ਚਿਪ ਵਗੈਰਾ ਉੱਡ ਜਾਂਦੀ ਹੈ ਤੇ ਆਪਾਂ ਇਹਨਾਂ ਨੂੰ ਰੈਗੂਲਰਲੀ ਮੇਨਟੇਨ ਵੀ ਕਰਨੇ ਆ ਇਹਦੇ ਵਿੱਚ ਆਪਾਂ ਬੰਦੇ ਵੀ ਹਾਇਰ ਕੀਤੇ ਆ ਤਾਂ ਜਿੱਦਾਂ ਸਾਨੂੰ ਪਤਾ ਲੱਗਦਾ ਕਿ ਕੋਈ ਕੈਮਰਾ ਖਰਾਬ ਹੋਇਆ ਉਹਨੂੰ ਆਪਾਂ ਜਲਦੀ ਤੋਂ ਜਲਦੀ ਜਿਹੜਾ ਰਿਪੇਅਰ ਕਰਨ ਦੀ ਕੋਸ਼ਿਸ਼ ਕਰਦੇ ਆਂ ਬਟ ਫਿਰ ਵੀ ਇਹ ਟੈਕਨੋਲੋਜੀਕਲ ਚੀਜ਼ ਹੈ ਤੁਹਾਨੂੰ ਪਤਾ ਕੋਈ ਵੀ ਟੈਕਨੋਲੋਜੀ ਦੀ ਚੀਜ਼ ਹੈ ਉਹ ਖਰਾਬ ਹੋ ਜਾਂਦੀ ਹੈ ਤੇ ਫਿਰ ਵੀ ਆਪਾਂ ਇਨਸ਼ੋਰ ਕਰ ਰਹੇ ਆ ਕਿ ਇਹ ਜਲਦੀ ਤੋਂ ਜਲਦੀ ਰਿਪੇਅਰ ਹੋ ਜਾਣਾ ਆਦਰਵਾਇਜ਼ ਮੈਂ ਵੀ ਮੈਂ ਦੱਸਣਾ ਚਾਹਨਾ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਅੱਡੇ ਕੈਮਰੇ ਨਹੀਂ ਹੋਣਗੇ ਜਿੰਨੇ ਆਪਾਂ ਪਠਾਨਕੋਟ ਰੀਸੈਂਟਲੀ ਇੰਸਟਾਲ ਕੀਤੇ ਆ ਐਸਐਸਪੀ ਸਾਹਿਬ ਨੇ ਇੱਥੇ ਸਟੇਟ ਆਫ ਦਾ ਆਰਟ ਸੈਂਟਰਲਾਈਜ਼ ਕੰਟਰੋਲ ਰੂਮ ਸੈਂਟਰ ਵੀ ਜਿਹੜਾ ਬ ਕਿ ਆਪਾਂ ਲਗਾਤਾਰੀ ਮੋਨੀਟਰਿੰਗ ਐਂਡ ਸਰਵੇਲੈਂਸ ਜਿਹੜੀ ਆ ਉਹ ਕਰਾਂ